ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਇੱਕ ਤੁਹਾਨੂੰ ਆਪਾਂ ਅਫਸਰ ਵੱਛੀ ਦਿਖਾਵਾਂਗੇ ਤੇ ਇੱਕ ਵਹਿੜ ਤਾਜੀ ਸੂਈ ਵੀ ਬੱਚਾ ਨਾਲ ਆ, ਜੇਰ ਬੱਠਲ ਚਾ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਗਿਆਨੀ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਲਜਿੰਦਰ ਸਿੰਘ, ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
95014 04294।
ਦੁਬਾਰੇ ਬੋਲੀਂ।
95014 04294।
ਪਹਿਲੇ ਨੰਬਰ ਤੇ ਜਿਹੜੀ ਤੇਰੀ ਆਪਾਂ ਵੱਛੀ ਦੇਖੀ ਜਾਂਦੇ, ਕਿਹੜਾ ਸੂਆ?
ਇਹ ਵੀਰੇ ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਮੂੰਹੋਂ ਚਾਰ ਦੰਦ, ਬੱਚਾ ਇਹਨੇ ਕੀ ਦੇਤਾ?
ਬੱਚਾ ਬੱਚਾ।
ਜੇਰ ਬੱਠਲ ਚ ਪਈ ਆ।
ਹਾਂ।
ਮਾੜਾ ਮੋਟਾ ਚੋਲਿਆ ਕੁਛ ਕਿ ਚੋਇਆ ਨੇ?
4 ਕਿਲੋ ਬੋਲਾ ਕੱਢਿਆ ਬੱਚਾ ਚੰਗਾਇਆ ਨਾਲ। ਬਹਿੰਦੀ ਨਹੀਂ ਸੀ, ਫੇਰ ਜੇਰ ਪਈ ਉਹਨਾਂ ਜੇਰ ਬੈਠੀ ਨਹੀਂ।
ਠੀਕ ਹੈ। ਚੋਣ ਚੋਆ ਇੱਕ ਨੰਬਰ ਆ।
ਜਮਾ ਇੱਕ ਨੰਬਰ, ਸੀਲ ਠੰਡੀ ਆ।
ਠੀਕ ਹੈ, ਨਿਆਣਿਆਂ ਨੂੰ ਵਧੀਆ ਪਾਉਂਦੀ ਆ।
ਮੈਂ ਕਿਹਾ ਜਿਵੇਂ ਮਰਜ਼ੀ ਨਿਆਣਾ ਪਾ ਕੇ, ਜਿਵੇਂ ਮਰਜ਼ੀ ਬਾਲਟੀ ਰੱਖ ਕੇ ਚੋਈ ਆ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ?
ਵੀਰੇ 15 ਕਿਲੋ ਦੁੱਧ ਆਰਾਮ ਨਾਲ ਦੇ ਦੂ, ਆਪਾਂ ਕੋਈ 20 ਨਹੀਂ ਕਹਿੰਦੇ, ਕੋਈ 22 ਨਹੀਂ ਕਹਿੰਦੇ, 15 ਕਿਲੋ ਵਾਲੀ ਹੈ।
ਕਿਉਂਕਿ ਮੂਹਰੇ ਰੁੱਤ ਹੁਣ ਖਾਲਾਂ 'ਚ ਪਾਣੀ ਸੁੱਕ ਜਾਣੇ ਖੜੇ।
15 ਕਿਲੋ ਦੇਊਗੀ, ਨਾ ਮੰਨੇ ਗਰਮੀ।
ਜਾਇਜ਼ ਗੱਲ ਆ।
ਹਾਂ।
ਧੁੱਪੇ ਖੜੀ ਆ, ਕੋਈ ਜਮਾਂ ਨਹੀਂ ਸਕਦੀ ਹਨਾ।
ਨਾ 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 ਗਰਮੀ ਮੰਨੇ।
ਮੁੱਲ ਇਹਦਾ ਕੀ ਰੱਖਣਾ?
ਮੁੱਲ ਇਹਦਾ 55,000 ਰੁਪਇਆ ਲੈਣ ਦੇਣੀ ਆ ਬਸ, ਮਾੜਾ ਮੋਟਾ ਮਾਣ ਤਾਣ ਕਰਦਾ ਬਾਹਲਾ ਨਹੀਂ ਹੈਗਾ ਤੈਨੂੰ ਕਹਿੰਦਾ।
ਮਾਣ ਤਾਨ ਹੋ ਜਾਊਗਾ। ਤੋਰੀ ਫਿਰ ਬਾਹਰ ਨੂੰ ਇਹਨੂੰ। ਤੇ ਥੋੜੀਆਂ ਭਲਾਂ ਹੈਗੀਆਂ ਹਨਾ।
ਹਾਂ, ਭਲਾ ਜ਼ਰੂਰ ਆ ਜੀ।
ਸੋ ਥਣ ਦੇਖੋ ਚਾਰੇ ਨਿਖਣਵੇਂ, ਜਰਸੀ ਦੇ ਵਿੱਚ ਆ ਗਈ, ਕੱਦ ਕਾਠ ਚੰਗਾ ਹੈਗਾ, ਜਿੰਦ ਜਾਨ। 55,000 ਰੁਪਇਆ ਸਿਰਫ। ਦੁੱਧ 15 ਮੰਨ ਲਿਓ, 16 ਵੀ ਦੇ ਸਕਦੀ ਆ, ਪਰ 14 ਮੰਨ ਲਿਓ, 14 ਦਾ ਵੱਟ ਤੇ ਪਿਆ ਕਿਉਂਕਿ ਮੌਸਮ ਟੈਂਪਰੇਚਰ ਜ਼ਿਆਦਾ ਗਰਮੀ ਆਉਣ ਲੱਗ ਗਈ ਤੇ ਜਿਹਦੇ ਫੋਗਰ ਵਗੈਰਾ ਹੋਣਗੇ ਤਾਂ 15 16 ਵੀ ਚੋਲੂਗਾ। ਤੇ ਰੇਟ ਸਿਰਫ 55,000। ਸੂਈ ਸਵਾਈ ਆ, ਧਾਰ ਵਾਲੇ ਪਾਸੇ ਵੀਰ ਕਾ ਬੇਫਿਕਰ ਹੋ ਜਾਓ, ਓਕੇ ਆ ਜਮਾਂ। ਤੇ ਲੇਵਾ ਦੇਖੋ ਥੱਲੇ।
12 12:30 ਵਜੇ ਸੂਈ ਆ ਬੈਠ ਯਾਰ ਇਹ।
ਅੱਛਾ, ਦਿਨੇ 12 ਵਜੇ ਸੂਈ ਆ।
ਹਾਂ ਹਾਂ, 12 12:30 ਵਜੇ ਸੂਈ ਆ, 2:30 ਵਜੇ ਨੂੰ ਜੇਰ ਪੈ ਗਈ।
ਉਦੋਂ ਕਿਹੜਾ ਆਪਾਂ ਰੈਲੀ ਕਰਤੀ। ਬੱਚਾ ਕੀ ਆ? ਬੱਚਾ ਠੀਕ ਹੈ।
ਮਗਰ ਬੱਚਾ।
ਜਿਹੜੀ ਆਪਾਂ ਅਫਸਰ ਵੱਛੀ ਦੇਖੀ ਜਾਂਦੇ ਆ।
ਇਹ ਵੀਰੇ ਮੂੰਹੋਂ ਖੀਰੀ ਆ।
ਠੀਕ ਹੈ।
ਤੇ ਅੱਜ ਇਹਦੇ 7 ਦਿਨ ਹੋ ਗਏ ਟੀਕਾ ਲੱਗੇ ਨੂੰ, 1 ਮਾਰਚ ਦਾ ਟੀਕਾ ਲੱਗਿਆ ਹੋਇਆ ਜੀ।
ਆਪਾਂ ਟੀਕਾ ਭਰਾਇਆ।
ਹਾਂ, 1 ਅਪ੍ਰੈਲ ਦਾ ਟੀਕਾ ਲੱਗਿਆ ਹੋਇਆ ਜੀ।
ਇਹ ਲਿਆਂਦੀ ਆ ਜਾਂ ਕਿਸੇ ਪਾਸੋਂ, ਕੀ ਸਿਸਟਮ ਹੈ ਇਹਦਾ?
ਪਹਿਲਾਂ ਲਈ ਸੀ ਵੀਰੇ, ਟੀਕਾ ਪਾਪ ਲਵਾਇਆ ਵਾ।
ਠੀਕ ਹੈ, ਹੋ ਗਿਆ ਮਹੀਨਾ ਖੰਡ ਆਈ ਨੂੰ?
ਆਪਣੇ ਕੋਲ ਹੋ ਗਏ ਇਹਨੂੰ 17 18 ਦਿਨ ਆਈ ਨੂੰ।
ਠੀਕ ਹੈ, ਰਿਕਾਰਡ ਵਗੈਰਾ ਪਤਾ ਕੁਛ ਕਾ?
ਵੀਰੇ ਫਾਰਮ ਚੋਂ ਲਈ ਸੀ, 37 38 ਕਿਲੋ ਦਾ ਰਿਕਾਰਡ ਸੀ ਮਾਂ ਦਾ ਇਹਦਾ।
ਠੀਕ ਹੈ, ਮੰਨ ਲਾ ਜੇ ਕੋਈ ਸਾਂਭ ਲੂ ਤਾਂ 25 27 ਕਿਲੋ ਵਾਲੀ ਬੈੜ ਬਣ ਜੂਗੀ।
ਆਰਾਮਦਾਰੀ ਨਾਲ, ਆਰਾਮਦਾਰੀ ਨਾਲ, ਥਣ ਥਣ ਪੂਰਾ ਵਧੀਆ ਲੱਗਿਆ ਬੱਚੀ।
ਕੋਈ ਫੋਟ ਸੰਗ ਤਾਂ ਨਹੀਂ
ਨਾ, ਮਾੜੀ ਜਿਹੀ ਇੱਕ ਬੇਮਲੂਮੀ ਜੀ ਆ।
ਬਚੀ ਜੀ ਨਾਲ?
ਉਹ ਤਾਂ ਊਂ ਉੱਤੇ ਜੇ ਹੈਗੀ, ਉਹ ਨਾ ਬਰਾਬਰ ਆਵੇ।
ਲੈ ਮਾੜੀ ਦਿਖਾ ਦੇ ਇਸ ਮਾਰ ਕੇ। ਅੱਛਾ, ਉਹ ਤਾਂ ਨਾਰਮਲ, ਕੋਈ ਚੱਕਰ ਨਹੀਂ।
ਹਾਂ ਹਾਂ
ਤੇ ਬਾਕੀ ਇਹਦੇ ਇੱਧਰਲੇ ਪਾਸੇ ਮਿਲਕ ਵੇਨ ਜੀ ਸੋਹਣੀ ਹੁਣੀ ਦਿਖਾਈ ਦੇਈ ਜਾਂਦੀ ਹੈ ਹਨਾ।
ਹਾਂ।
ਤੇ ਉਹ ਦੇਖੋ, ਕਹਿਣ ਦੀ ਗੱਲ ਨਹੀਂ। ਆ ਪਾਸੇ ਉਮਰ ਅੰਦਾਜ਼ਾ ਲਾ ਸਕੇ ਕਿੰਨੀ ਕੁ ਹੋ ਸਕਦੀ ਆ?
ਵੀਰੇ 16 17 ਮਹੀਨੇ ਦੀ ਉਮਰ ਆ ਬੱਚੀ ਦੀ।
ਭਾਅ ਇਹਦਾ ਕੀ ਰੱਖਣਾ?
ਭਾ ਇਹਦਾ ਲੈਣ ਦੇਣ 23,000 ਰੁਪਏ ਬੱਚੀ ਦਾ।
ਮਾਨਤਾਨ ਹੋ ਜੂ।
ਮੈਂ ਮਾੜਾ ਮੋਟਾ ਕਰ ਦਾਂਗੇ ਵੀਰੇ।
ਤੇ ਗਾਹਾਂ ਅਗਲਾ ਆਪਦੀ ਹਿੰਮਤ ਰੱਖੇ ਵੀ ਕਿਸਮਤ ਤੇ ਡਿਪੈਂਡ ਆ ਗੱਭਣ ਦੇ।
ਕਿਸਮਤ ਆ ਬਾਈ ਬੱਚੀ ਦਾ, ਬੱਚੀ 80% ਬੱਚੀ ਰਹੂਗੀ ਕਿ ਪੂਰੀ ਰੱਬ ਕੇ ਤਾਰਾਂ ਪੂਰੀਆਂ ਸਾਫ਼ ਸੀਗੀਆਂ। ਦੋ ਦਿਨ ਟੀਕਾ ਲਵਾਇਆ, ਇੱਕ ਦਿਨ ਨਹੀਂ, ਦੋ ਦਿਨ ਟੀਕਾ ਭਰਾਇਆ।
ਠੀਕ ਹੈ, 23,000 ਰੁਪਏ ਕੀਮਤ ਆ।
ਹਾਂ,
ਸੋ ਵੀਰੋ ਜਾਇਜ਼ ਗੱਲ ਆ, ਬੱਚੇ 20 20 ਹਜ਼ਾਰ ਦੇ ਦੁੱਧ ਪਿਆਉਂਦੇ ਆ, ਲੈ ਲੈਂਦੇ ਆ, ਨਾਲੇ ਦੁੱਧ ਪਿਆਉਣਾ ਪੈਂਦਾ ਇਹਦਾ, ਬਸ ਪਲੀ ਪਲਾਈ ਆ ਹਨਾ।
ਪਲੀ ਪਲਾਈ ਆ ਪੂਰੀ।
ਤੋਰ ਫਿਰ ਗੇੜਾ ਕਢਾ ਇਹਦਾ। ਸੋ ਵੀਰੋ 23,000 ਦੀ ਵੱਛੀ, ਜਾਤ ਬਰੀਡ ਵੱਛੀ ਦੇ ਵਿੱਚ ਹੈਗੀ ਆ। ਸੋ ਦੇਖੋ ਕੰਨ ਕੁੰਨ ਚੰਗੇ ਆ, ਬੋਦੀ ਬਾਦੀ ਵੱਛੀ ਦੀ।
ਪੂਰਾ ਇੱਕ ਨੰਬਰ ਟੀਕਾ ਲਵਾਇਆ, ਕੋਈ ਐ ਨਹੀਂ ਹੈਗਾ ਵੀ ਉਹ ਵੀ ਆਪਾਂ ਉਹ ਕਰਾ, ਪੂਰਾ ਵਧੀਆ ਟੀਕਾ ਲਵਾਇਆ।
ਠੀਕ ਹੈ, ਸਾਫ ਸੁਥਰੀ ਵੱਛੀ ਆ ਨਾ, ਥੋੜੀ ਪਾਣੀ ਧਿਆਈ ਲੱਗਦੀ, ਬੱਠਲ ਦੀ ਭਾਈ ਦੀ ਆ ਇਹ।
ਨਹੀਂ ਨਹੀਂ, ਥੋੜਾ ਤਲਿਆਰੇ ਨਾਲ ਕਰਦੀ ਇਹ, ਖੁੱਲ੍ਹੀ ਸੀ ਨਾ ਉੱਥੇ।
ਠੀਕ ਹੈ। ਸੋ ਸੋ ਕੱਦ ਘੱਟ ਦੇਖੋ, ਬੱਚੀ ਖੈਰ ਚੰਗੀ ਆ, ਸਾਫ ਸੁਥਰੀ ਹੈ, ਕਿਸੇ ਪਾਸੇ ਹੱਥ ਧਰਾਣੀ। ਇੱਕ ਦਿਖਾ ਦੀ ਪਾਲਕ ਬੱਚੀ ਆਪਾਂ, 23,000 ਕੀਮਤ, 55,000 ਲਾਉਣਾ ਜਿਹਨੇ ਦੁੱਧ ਚੋਣ ਵਾਲੀ ਲੈ ਸਕਦੇ ਹੋ, ਜਿਹਨੇ 23,000 ਲਾਉਣਾ ਵੀ ਪਾਲਣੀ ਉਹ ਵੀ ਲੈ ਸਕਦੇ ਹੋ। ਪਿੰਡ ਗਹਿਲ, ਜ਼ਿਲ੍ਹਾ BARNALA। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਹੋਰ ਦੇ।